ਹਾਂ ਜੀ ਅੱਜ ਇੱਕ ਵਾਰ ਸਪੰਦ ਸਾਹਿਬ ਪਿੱਛੇ ਵੀ ਮੌਕਾ ਦੇ ਪਿੱਛੇ ਵਾਲੀ ਮੀਡੀਆ ਆਜਾ ਅੱਗੇ ਨੂੰ ਆਜਾ ਆਜਾ ਨੂੰ ਆਜਾ ਨੂੰ ਕੋਈ ਰੰਗ ਥੋੜਾ ਪਿੱਛੇ ਕਰ ਲੋ ਕਰ ਲੋ ਕਲਾ ਵੱਲੋਂ ਜਿੱਥੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਤਾਲੇ ਕਿਤੇ ਜਾ ਰਹੇ ਉੱਥੇ ਉਹ ਕਰੋੜ ਅੱਧੇ ਕਰ ਰਹੇ ਹਾਂ ਸਾੜੀ ਹਰ ਅਸਰੇ ਦਿਨ ਤੇ ਅੱਟ ਲੈ ਵੀਰੇ ਨੇ ਕੱਟੂ ਚਾਹਾਂਦਾ ਉਹਦੇ ਕਿਹੜਾ ਵਿੱਚ ਆਏਗਾ ਠੀਕ ਹੈ ਹੋ ਗਈ ਚੱਲੀ ਜੀ ਦਾ ਲਾਭ ਨੂੰ ਬਚਾਤਾ ਜੀ ਤੁਸੀਂ ਕਿਹਾ ਨਹੀਂ ਬਣਦੇ ਟੀਵੀ ਬੁੱਕਸਾਂ ਨੂੰ ਸਰ ਸਾਈਟ ਤੇ ਸਰ ਕੰਪੀਟੀਸ਼ਨ ਵੀ ਬੁੱਕਸੇ ਇਹ ਸਿਲੇਬਸ ਪੜ੍ਹਨ ਨਹੀਂ ਸਰ ਸਿਲੇਬਸ ਨਹੀਂ ਅ ਕਮਲੇ ਸਾਹਿਬ ਦੀ ਦਿੱਤੀ ਕਰਦੇ ਜੀ ਬੱਚੇ ਅੱਛਾ ਦੇਖਿਆ ਇਹੜਾ ਸਕੂਲ ਹੈ ਬੇਟਾ ਅੱਛਾ ਇਹਨੇ ਕਿ ਆ ਕੇ ਕੁਝ ਸਿਲੇਬਸ ਦੀ ਕਿਤਾਬਾਂ ਵੀ ਪੜ੍ਹ ਸਕਦੇ ਨੇ ਇਹ ਵੀ ਕਰੇ ਮਾਹੌਲ ਨਹੀਂ ਬਣਦਾ ਹਾਂ ਜੀ ਸਿਟਿੰਗ ਹੋ ਰਹੀ ਹੋਈ ਹੈ ਸਿਟਿੰਗ ਹੋ ਜਾਂਦੀ ਹੈ ਵੈਰੀ ਗੁੱਡ ਅਲਟੈਸਟ ਥੈਂਕ ਯੂ ਅਚੀਵ ਇਰੀ ਕਲਾਸ 10th ਚਲੋ ਇਥੇ ਬੜਾ ਮਹੌਲ ਬਣ ਜਾ ਰਿਹਾ ਹੈ ਐਵਰੀ ਦੇ ਚਲੋ ਪਰ ਬਾਤ ਨੂੰ ਬਾਤ ਨੂੰ ਸਾਈਡ ਤੋਂ ਉਸ ਤੋਂ ਬੋਸਾ ਬੋਸਾ ਟ੍ਰਿਕ ਮੈਂਟਰੀ ওকে ਅਲਟਾ ਵੈਸਟ ਬਰਨਾਲੇ ਵੀ ਸੀ ਨੌ ਬਣਾਈ ਹਾਂ ਹਾਂ ਬਰਨਾਲੇ ਵਾਲਿਆਂ ਨੂੰ ਫਟਾਫੜਾ ਬੜਾ ਨਾ ਫਟੇ ਅਫਸਰ ਬਣਨਾ ਕੀ ਬਣਨਾ ਹੈ ਹਾਈਸਪੈਰੀ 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 ਛੇਟੇ ਨਹੀਂ ਆ ਸਕਦਾ ਐਜੀ ਲੈਵਰੀ ਮੂ ਕੰਪੀਟੀਸ਼ਨ ਦੇ ਬਾਕਸ ਬਾਰੇ ਅਸਲ ਤੇ ਗੌਂਤਾਨਵਾਦੀਆ ਤੁਹਾਡੇ ਲਈ ਤਸਵੀਰیں ਬਣਾਉਂਦਾ ਕੀਤਾ ਤੇ ਸੌਂਦਰੀ ਬਹੁਤ ਆਸਾਨੀ ਹੋਈ ਹੈ ਕਿ ਉਸਾਰੀਆ ਤਰੀਕਾ ਕਈ ਵਾਰੀ ਘਰੇ ਦਾ ਮਾਹੌਲ ਵੀ ਬਣਦਾ ਨਾ ਪਰ ਜੇ ਨਹੀਂ ਮਿਲ ਪੰਦਾ ਕਈ ਵਾਰੀ ਮਾਹੌਲ ਬਣਦਾ ਨਾ ਵੀ ਸਿਰਫ ਰਿਕ੍ਰੀਟੇਸ਼ਨ ਦੇ ਨਾਲ ਚੱਲ ਜਾਂਦਾ ਤੇ ਚਾਹ ਸ਼ਾਂਤੀ ਨਾਲ ਪੜ੍ਹ ਸਕਦਾ ਹੈ ਅੱਛਾ ਗੁੱਡ ਲੱਕ অল ધ ਬੈਸਟ पापा एक्चुअली हा लड़किया yeah. <rekan> ठीक है आखला जी या आप मेरी बाद मेहरबान साहिबा जी हेलो जी धन्यवाद बात कर रही हूं 200 200 ਇੱਕ ਮਿੰਟ ਇੱਕ ਵਾਰ ਸਰ ਤੋਂ ਦੱਸਾਂ ਮਾਸਟਰ ਜੀ ਕਹਿੰਦੇ ਇਹ ਕਹਿੰਦੇ ਕਹਿੰਦੇ ਮੈਂ ਕਿ ਸਾਡੇ ਇਹਦੀ ਲੀਡਰ ਦੇ ਸਾਡੇ ਪੁਰਾਣੇ ਬੰਦੇ ਨੇ ਐਵੇਂ ਹੁੰਦਾ ਅੱਜ ਕੀ ਗੱਲ ਚੱਲਿਆ ਉਪਰਾਲਾ ਕੀਤਾ ਗਿਆ 2 ਕੋ ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਹਲਕੇ 'ਚ ਮਾਸਟਰ ਥੋੜਾ ਕਰ ਲਓ ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆਂ ਦੇ ਵਿੱਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਨਾਲ ਅਜ ਵਰਚੁਅਲ ਮਹਿਲ ਕਲਾਂ ਦੀ ਅਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਧਵੜ ਹਲਕਾ ਉਹਦੀ ਅਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ ਸਕਦੇ ਨੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਇਹਨਾਂ ਉਹ ਲਿਖੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋ ਤਾਂ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਤੇ ਸਿੱਖਿਆ ਕ੍ਰਾਂਤੀ ਵੀ ਵਧੀਆ ਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਉਹਨਾਂ ਬੱਚਿਆਂ ਨੇ ਪੁੱਛਿਆ ਕੋਈ ਹਾਈਐਸ ਪੜਨ ਨੂੰ ਕਹਿੰਦਾ ਕੋਈ ਆਈਪੀਐਸ ਪੜਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਪੜਨ ਨੂੰ ਕਹਿੰਦਾ ਸੋ ਸੁਪਨੇ ਬੱਟੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵੀ ਟਿਕ ਪੱਕੋ ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ ਬਹੁਤ ਉਮੀਦ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲਿਆ ਅ ਬਿਜਲੀ 19 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸੇਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਦੇ ਪੈਣਗੇ ਬੱਚਾ ਸੈਣਾ ਨੂੰ ਕੀ ਪੰਜਾਬ ਦੇ ਕੇ ਜਾ ਰਹੇ ਹੋ ਦੇਖੋ ਸੈਣਾ ਸੰਸਦ ਮੈਂਬਰ ਵਲੇ ਤੁਸੀਂ ਕਾਫੀ ਗ੍ਰਾਂਟ ਪਹਿਲ ਦੇ 100000 ਦਿੱਤੀਆਂ ਸੀ ਤੇ ਹੁਣ ਸੰਸਦ ਮੈਂਬਰ ਸਾਡੇ ਕੋਲ ਆ ਕੇ ਰਹੇ ਨੇ ਸੰਸਦ ਮੈਂਬਰ ਸਾਡੇ ਆਖਰੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਚਲ ਵਿਕਾਸ ਕਰ ਰਿਹਾ ਹੈ ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਹੈ ਹਾਂ ਜੀ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਇੱਕ ਬੜਾ ਸ਼ਾਨਦਾਰਾ ਨਾਲੀ ਮਜਾਇਰ ਘਰ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਸੋ ਸਰਪਧੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਲੱਗ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਲੱਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨਿਕ ਤਿਆਰ ਹੈ ਜੀ ਜੀ ਹੈ ਹਾਂ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਅੱਜ ਜਾਣਾ ਪੈਂਦਾ ਸੀ ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਨ ਤੋਂ ਉਸ ਤੇ ਸਰ ਜੀ ਬਲਕਨਪੁਰ ਚੌਕ ਤੋਂ ਜਿਹੜਾ ਤੁਸੀਂ ਜੀ ਆਉਣ ਵਾਲੇ ਦਿਨ ਅਚਾਨਕ ਬਟ ਹੋ ਜੂਗੀ ਜ਼ਿਲ੍ਹਾ ਪਖ ਸਰ ਜਿਹੜੇ ਹਰਮਨ ਦਰਵਾਸਨ ਧਮਕੀਆਂ ਨੂੰ ਲੈ ਕੇ ਕਿਸ ਸਾਲ ਅਸੀਂ ਉਹਨਾਂ ਨੂੰ ਕ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਭੜ ਕੇ ਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜਾਵਾਂ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਧਾਰ ਨੂਕ੍ਰਾਂਤੀਆਂ ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ ਸਖਤ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡ ਹੈ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜਤਾ ਦਰਬਾਰ ਸਾਹਿਬ ਜਾਨਣਾ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਭ ਨੂੰ ਕੋਈ ਨਹੀਂ ਖੰਕ ਇੱਕ ਥੈਂਕ ਯੂ ਸਰ ਥੈਂਕ ਯੂ ਸਰ